ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਬਣਾਈ ਆਪਾਂ ਆਲੂ ਮਟਰ ਦੀ ਸਬਜ਼ੀ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਉਣੇ ਆਪਾਂ, ਜ਼ਿਆਦਾ ਤੜਕੇ ਫੜਕੇ ਨਹੀਂ ਲਾਉਂਦੇ। ਤੇ ਸਬਜ਼ੀ ਇਸ ਤਰ੍ਹਾਂ ਬਹੁਤ ਵਧੀਆ ਬਣਦੀ ਆ। ਬਾਹਲੇ ਮਿਰਚ ਮਸਾਲੇ ਨਹੀਂ ਪਾਉਂਦੇ ਆਪਾਂ। ਲਓ ਜੀ, ਇਹ ਸ਼ਾਮ ਨੂੰ ਬਣਾਈ ਹੈ ਸਬਜ਼ੀ ਆਪਾਂ। ਥੋੜਾ ਜਿਹਾ ਲੇਟ ਹੋ ਗਏ ਸੀ, ਕਵੇਲਾ ਹੋ ਗਿਆ ਸੀ ਸਾਨੂੰ ਸਬਜ਼ੀ ਬਣਾਉਂਦੇ ਨੂੰ। ਤੇ ਮੈਂ ਬਾਜ਼ਾਰ ਚਲੀ ਗਈ ਸੀ ਪਹਿਲਾਂ। ਇਹ ਸਾਡੇ ਗੁਆਂਢੀਆਂ ਨੇ ਆਇਆ ਸਾਗ ਸਾਨੂੰ, ਇਹ ਵੀ ਆਪਾਂ ਤੜਕ ਲਵਾਂਗੇ ਨਾਲ। ਲਓ ਜੀ, ਮੈਂ ਸਬਜ਼ੀ ਤੜਕਾ ਭੁੰਨ ਕੇ ਪਾਤੀ ਇਸ ਤਰ੍ਹਾਂ ਆਲੂ ਮਟਰ। ਤੇ ਹੁਣ ਆਪਾਂ ਮਗਰੋਂ ਪਾ ਦਿਆਂਗੇ ਪਾਣੀ। ਜਿੰਨੀ ਕੁ ਤੁਸੀਂ ਤਰੀ ਰੱਖਣੀ ਆ, ਉਸ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਬਾਹਲੀ ਰੱਖਣੀ, ਥੋੜੀ ਰੱਖਣੀ ਆ, ਅਸੀਂ ਥੋੜੀ ਜਿਹੀ ਤਰੀ ਘੱਟ ਹੀ ਰੱਖਦੇ ਹਾਂ ਤੇ ਬਾਹਲੀ ਤਰੀ ਨਹੀਂ ਰੱਖਦੇ। ਚਲੋ ਜੀ, ਆਪਾਂ ਹੁਣ ਸਬਜ਼ੀ ਧਰ ਦਿੱਤੀ ਆ ਤੇ ਇੰਨੇ ਮੇਰੀ ਗਵਾਂਢਣ ਆ ਗਈ ਮੇਰੇ ਕੋਲ ਮੈਨੂੰ ਦਵਾਈ ਫੜਾਉਣ। ਤੇ ਅਸੀਂ ਕਰੀਆਂ ਗੱਲਾਂ ਬਾਤਾਂ, ਹਾਸਾ ਮਜ਼ਾਕ ਦੋਨਾਂ ਜਾਣੀਆਂ ਨੇ। ਕਹਿੰਦੀ, ਤੁਸੀਂ ਕਤੀੜ ਕਿੱਥੇ ਬੰਨੀ ਆ ਘਰੇ? ਮੈਂ ਕਿਹਾ, ਇਹ ਪਹਿਰਾ ਦਿੰਦੇ ਆ, ਕੋਈ ਅੰਦਰ ਨਹੀਂ ਆ ਕੇ ਵੜ ਸਕਦਾ। ਇਸ ਤਰ੍ਹਾਂ ਅਸੀਂ ਬਹੁਤ ਹੱਸੀਆਂ ਦੋਨੇ ਜਾਣੀਆਂ। ਸਬਜ਼ੀ ਨੂੰ ਛੱਡ ਕੇ ਅਸੀਂ ਫਿਰ ਆਪਣੇ ਇੰਜੋਏ ਕੀਤੀ, ਦੋਨਾਂ ਜਾਣੀਆਂ ਨੇ ਗੱਲਾਂ ਬਾਤਾਂ ਕੀਤੀਆਂ। ਆਪਾਂ ਨੂੰ ਭੈਣ ਭਾਈ ਨਾਲ ਆਏ ਨਾਲ ਗੱਲਾਂ ਕਰਨੀਆਂ ਚਾਹੀਦੀਆਂ ਨੇ। ਜਦੋਂ ਭੈਣ ਭਾਈ ਕੋਈ ਆ ਜਾਏ ਘਰੇ, 2 ਮਿੰਟ ਜ਼ਰੂਰ ਕੱਢਣੇ ਚਾਹੀਦੇ ਆ। ਤੇ ਸਾਡੀ ਵੀਡੀਓ ਇਸ ਤਰ੍ਹਾਂ ਹੀ ਚੱਲੀ ਗਈ ਹੈ। ਤੇ ਮੈਂ ਆਪਣਾ ਇੱਧਰ ਸਬਜ਼ੀ ਧਰਤੀ ਸੀ ਤੇ ਨਾਲ ਹੁੰਦੇ ਮੈਂ ਗੱਲਾਂ ਕਰੀ ਗਈਆਂ ਤੇ ਨਾਲ ਹੁੰਦੇ ਅਸੀਂ ਰਸੋਈ 'ਚ ਖੜ੍ਹ ਕੇ ਉੱਥੇ ਗੱਲਾਂ ਮਾਰੀਆਂ, ਕਿਉਂਕਿ ਕੰਮਾਂ ਦਾ ਟਾਈਮ ਸੀ। ਇਸ ਤਰ੍ਹਾਂ ਅਸੀਂ ਸੂਟਾਂ ਦੀਆਂ ਗੱਲਾਂ ਲੈ ਕੇ ਬਹਿ ਗਈਆਂ ਪਹਿਲਾਂ, ਵੀ ਆਪਣੇ ਬੰਦੇ ਵਧੀਆ ਨੇ ਜਿਹੜੇ ਆਪਾਂ ਨੂੰ ਸੂਟ ਦਵਾ ਦਿੰਦੇ ਆ। ਮੈਂ ਵੀ ਸੂਟ ਦੀ ਲੈਸ ਲੈ ਕੇ ਦੇ ਕੇ ਆਈ ਤੀ, ਗੋਟੇ ਚੁੰਨੀਆਂ ਦੇ ਵਗੈਰਾ ਬਾਜ਼ਾਰ ਜਾ ਕੇ ਦੇ ਕੇ ਆਈ ਆਂਗੀ ਸੂਟ ਸਟਿਚ ਕਰਨ। ਇਸ ਤਰ੍ਹਾਂ ਅਸੀਂ ਗੱਲਾਂ ਕਰੀ ਜਾਂਦੀਆਂ ਸੀ ਦੋਨੇ ਜਾਣੀਆਂ ਸੂਟਾਂ ਦੀਆਂ।
ਬਸ ਬੀਬੀਆਂ ਕੋਲ ਤਾਂ ਸਾਰੀ ਦਿਹਾੜੀ ਹੋਰ ਕੋਈ ਗੱਲਾਂ ਨਹੀਂ ਸੂਟਾਂ ਦੀਆਂ ਗੱਲਾਂ ਤੋਂ ਇਲਾਵਾ। ਸਾਡੇ ਕੋਲ ਤਾਂ ਮੇਨ ਗੱਲਾਂ ਸੂਟਾਂ ਦੀਆਂ ਨੇ, ਭੈਣੇ ਮੈਂ ਵੀ ਲਿਆਈ, ਤੂੰ ਵੀ ਲਿਆਈ। ਸਾਰੀ ਦਿਹਾੜੀ ਸਾਡੇ ਕੋਲ ਤਾਂ ਜਦੋਂ ਇਕੱਠੀਆਂ ਹੋ ਜਾਂਦੇ ਸੂਟਾਂ ਦੀਆਂ ਗੱਲਾਂ ਨੇ। ਤਕਰੀਬਨ ਸਾਰੀਆਂ ਭੈਣਾਂ ਹੀ ਇਸ ਤਰ੍ਹਾਂ ਹੀ ਗੱਲਾਂ ਕਰਦੀਆਂ ਹੋਣਗੀਆਂ ਸੂਟਾਂ ਦੀਆਂ। ਸਭ ਤੋਂ ਵੱਧ ਖੁਸ਼ੀ ਬਸ ਸੂਟਾਂ ਨਾਲ ਹੀ ਮਿਲਦੀ ਆ ਔਰਤਾਂ ਨੂੰ, ਹੋਰ ਕਿਸੇ ਚੀਜ਼ ਨਾਲ ਨਹੀਂ ਮਿਲਦੀ। ਇਸ ਤਰ੍ਹਾਂ ਅਸੀਂ ਗੱਲਾਂ ਬਾਤਾਂ ਕੀਤੀਆਂ। ਅੱਜ ਕੋਈ ਹੋਰ ਵੀਡੀਓ ਨਹੀਂ ਮੇਰੇ ਕੋਲ ਹੁੰਦੀ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਮੈਂ ਤਾਂ ਇੱਕ ਟਾਈਮ ਪਾਸ ਕਰਦੀ ਹਾਂ ਵੀਡੀਓ ਪਾਉਣ ਦਾ। ਅਤੇ ਬਹੁਤ ਹਾਸਾ ਮਜ਼ਾਕ ਕੀਤਾ ਸੀ। ਨਿੱਕੀਆਂ ਨਿੱਕੀਆਂ ਖੁਸ਼ੀਆਂ ਵਿੱਚ ਹੀ ਖੁਸ਼ੀਆਂ ਭਾਲ ਲੈਂਦੇ ਹਾਂ ਅਸੀਂ ਤਾਂ ਕੱਪੜੇ ਲੀੜੇ ਦੀਆਂ ਗੱਲਾਂ ਕਰਕੇ। ਅੱਜ ਸਕੂਲ ਗਏ ਨੇ ਜਵਾਕ?
ਛੱਡ ਗਈ ਸੀ।
ਛੱਡ ਕੇ ਆਈ?
ਬਿਮਾਰ ਹੋ ਗਈ ਸੀ ਕੱਲ।
ਅੱਛਾ, ਕੀ ਹੋ ਗਿਆ?
ਬੁਖਾਰ ਹੋ ਗਿਆ ਸੀਗਾ।
ਇਹ ਠੰਡ ਆ ਹੁਣ, ਠੰਡ ਬਿਮਾਰ ਕਰਦੀ ਆ ਸਾਰਿਆਂ ਨੂੰ, ਆਉਂਦੀ ਜਾਂ ਜਾਂਦੀ ਠੰਡ। ਲਓ ਜੀ, ਨਾਲ ਹੁੰਦੇ ਮੈਂ ਸਬਜ਼ੀ ਬਣਾ ਲੂੰਗੀ ਤੇ ਨਾਲੇ ਕਰਾਂਗੇ ਗੱਲਾਂ। ਫਿਰ ਅਸੀਂ ਬੱਚਿਆਂ ਦੀਆਂ ਗੱਲਾਂ ਕਰਨ ਲੱਗ ਗਏ। ਤੇ ਭੈਣ ਦਾ ਬੇਟਾ ਵੀ ਬਾਹਰ ਗਿਆ ਹੋਇਆ ਵੀ ਵਿਚਾਰੇ ਦੇਖ ਲਓ ਹੁਣ ਆਪੇ ਕਰਕੇ ਖਾਂਦੇ ਆ, ਪਹਿਲਾਂ ਇੱਥੇ ਆਪਾਂ ਕਰਕੇ ਦਿੰਦੇ ਸੀ। ਬੱਚਿਆਂ ਨੂੰ ਯਾਦ ਕੀਤਾ ਸੀ।
ਹਾਂਜੀ ਹਾਂਜੀ ਪੁੱਤ, ਇੱਕ ਮਿੰਟ। ਇੱਕ ਤਾਂ ਸਾਡੇ ਚਾਰਜ ਦਾ ਰੌਲਾ ਬਹੁਤ ਪੈਂਦਾ, ਚਾਰਜ ਸਾਡਾ ਭਾਲਿਆ ਨਹੀਂ ਥਿਆਉਂਦਾ, ਫੋਨ ਦੀ ਬੈਟਰੀ ਉਹਦੀ ਲੋਅ ਹੋ ਜਾਂਦੀ ਹੈ, ਪਤਾ ਨਹੀਂ ਚਲਾਉਣੇ ਵੱਧ। ਚਾਰਜਾਂ ਦਾ ਬਹੁਤ ਪੰਗਾ ਪੈਂਦਾ, ਸਾਰਿਆਂ ਦੇ ਇਹੀ ਹਾਲ ਹੋਊਗਾ। ਇੱਕ ਜਿਹੜੇ ਆਈਫੋਨ ਨੇ, ਇਹਨਾਂ ਦੀ ਬੈਟਰੀ ਛੇਤੀ ਲੋਅ ਹੋ ਜਾਂਦੀ। ਲਓ ਜੀ, ਨਾਲੇ ਅਸੀਂ ਗੱਲਾਂ ਬਾਤਾਂ ਕਰ ਲਈਆਂ ਤੇ ਨਾਲੇ ਬਣਾ ਲਈ ਸਬਜ਼ੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਕਰਨਾ, ਤਾਂ ਕਿ ਤੁਹਾਡੇ ਵਾਸਤੇ ਹੋਰ ਨਵੀਂ ਵੀਡੀਓ ਲੈ ਕੇ ਆ ਸਕੀਏ। ਮੇਰੀ ਸਹੇਲੀ ਨੇ 50 ਗੇੜੇ ਦੇ ਤੇ ਵਿਚਾਰੀ ਨੇ, ਰਸੋਈ 'ਚ ਬੈਠੀ ਵੀ ਨਹੀਂ ਹੈਗੀ, ਖੜੀ ਨਹੀਂ। ਐਂ ਸਾਡਾ ਹਾਸਾ ਮਜ਼ਾਕ ਚੱਲਦਾ ਰਿਹਾ ਤੇ ਸਬਜ਼ੀ ਆਪਣੀ ਨੂੰ ਤੜਕਾ ਲਾਤਾ ਮੈਂ। ਜੋ ਵੀ ਨਵੇਂ ਭੈਣ ਭਾਈ ਆਉਂਦੇ ਆ, ਵੀਡੀਓ ਨੂੰ ਫੁੱਲ ਵਾਚ ਕਰਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਤੇ ਫੁੱਲ ਵਾਚ ਦੇਖਿਓ, ਤਾਂ ਕਿ ਤੁਹਾਡੇ ਵਾਸਤੇ ਹੋਰ ਨਵੀਂ ਵੀਡੀਓ ਲੈ ਕੇ ਆ ਸਕੀਏ। ਜੋ ਵੀ ਭੈਣ ਭਰਾ ਆਪਣੇ ਵੀਡੀਓ ਦੇਖਦੇ ਆ, ਬੱਚੇ, ਬਜ਼ੁਰਗ, ਮਾਵਾਂ, ਭੈਣਾਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ ਸਾਰਿਆਂ ਦਾ। ਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਦਾ ਬਸ ਐਂਡ ਜੀ। ਸਬਜ਼ੀ ਆਪਣੀ ਮੈਂ ਨਾਲ ਹੁੰਦੇ ਤੜਕਾ ਲਾਈ ਜਾਂਦੀ ਹਾਂ, ਮਸਾਲਾ ਪਾਈ ਜਾਂਦੀ ਹਾਂ। ਤੇ ਤੁਹਾਡੇ ਤੱਕ ਪਹੁੰਚਣ ਦਾ ਮਕਸਦ ਆ, ਦਾਲ ਪਾਣੀ ਤਾਂ ਸਾਰੇ ਬਣਾਉਣ ਜਾਣਦੇ ਆ ਤੇ ਸਾਰਿਆਂ ਨੂੰ ਆਲੂ ਮਟਰਾਂ ਦੀ ਸਬਜ਼ੀ ਆਉਂਦੀ ਹੈ ਬਣਾਉਣੀ। ਬਸ ਵੀਡੀਓ ਪਾਉਣ ਦਾ ਮਕਸਦ ਤੁਹਾਨੂੰ ਮਿਲਣਾ, ਜੋ ਆਪਾਂ ਨੂੰ YouTube family ਪਿਆਰ ਕਰਦੀ ਹੈ ਸਾਰੀ, ਉਹਨਾਂ ਵਾਸਤੇ ਆਪਾਂ ਵੀਡੀਓ ਲੈ ਕੇ ਆਉਣੇ ਆ ਜੀ।
ਅਸੀਂ ਨਾਲੇ ਰੱਜ ਕੇ ਗੱਲਾਂ ਮਾਰ ਲਈਆਂ, ਨਾਲੇ ਸਬਜ਼ੀ ਬਣਾ ਲਈ। ਲਓ ਜੀ, ਵੀਡੀਓ ਨੂੰ ਫੁੱਲ ਵਾਚ ਕਰਿਓ ਪਲੀਜ਼, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you, bye, take care ਜੀ। ਧੰਨਵਾਦ ਸਾਰਿਆਂ ਦਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Bye bye. ਵਿੱਚ ਫੋਨ ਆਉਣ ਲੱਗ ਗਏ ਸੀ ਤੇ ਇਸ ਕਰਕੇ ਵੀਡੀਓ ਹਜੇ ਰਹਿੰਦੀ ਤੀ ਐਡਿਟ ਕਰਨ ਵਾਲੀ ਥੋੜ੍ਹੀ ਜਿਹੀ। ਲਓ ਜੀ, ਆਪਾਂ ਸਬਜ਼ੀ ਨੂੰ ਤੜਕਾ ਲਾ ਕੇ ਆਲੂ ਮਟਰ ਵਿੱਚ ਪਾਤੇ ਨੇ ਤੇ ਹੁਣ ਪਾਣੀ ਪੂਣੀ ਪਾਤਾ ਤੇ ਰਿੱਝੀ ਜਾਊ ਸਬਜ਼ੀ। ਬਾਏ ਜੀ।